ਹਾਂਜੀ ਸਰ, ਅੱਜ ਜਿਹੜੀ ਮੀਟਿੰਗ ਰੱਖੀ ਗਈ ਹੈ, ਕੀ ਮਕਸਦ ਹੋਇਆ ਹੈ?
ਮੈਂ ਹਰਕਮਲ ਸਿੰਘ, ਪ੍ਰਧਾਨ ਨੰਬਰਦਾਰ ਯੂਨੀਅਨ ਜ਼ਿਲ੍ਹਾ ਜਲੰਧਰ। ਅੱਜ ਜਿਹੜੀ ਸਾਡੇ ਨਕੋਦਰ ਦੇ ਵਿੱਚ ਨੰਬਰਦਾਰ ਯੂਨੀਅਨ ਦੇ ਦਫ਼ਤਰ ਵਿਖੇ ਵੱਡੀ ਗਿਣਤੀ ਦੇ ਵਿੱਚ ਨੰਬਰਦਾਰ ਇਕੱਤਰ ਹੋਏ ਅਤੇ ਜਿਨ੍ਹਾਂ ਕਿਸਾਨਾਂ ਦੀ ਇਸ ਲੈਂਡ ਪੂਲਿੰਗ ਦੇ ਵਿੱਚ ਜ਼ਮੀਨ ਆਉਂਦੀ ਸੀ, ਉਹ ਵੀ ਸਾਡੇ ਨਾਲ ਬੈਠੇ ਆ। ਸੋ ਅਸੀਂ ਜਿਹੜਾ ਕਿਸਾਨ ਜਥੇਬੰਦੀਆਂ ਨੇ ਔਰ ਕਿਸਾਨਾਂ ਨੇ ਇਸ ਲੈਂਡ ਪੂਲਿੰਗ ਸਕੀਮ ਦਾ ਵਿਰੋਧ ਕੀਤਾ, ਉਹ ਵਿਰੋਧ ਆਮ ਲੋਕਾਂ ਨੇ ਵਿਰੋਧ ਕੀਤਾ, ਉਹਦੇ ਵਿਰੋਧ ਦੇ ਕਾਰਨ ਇਹ ਜਿਹੜੀ ਸਰਕਾਰ ਆ, ਇਹਨੂੰ ਇਹ ਜਿਹੜੀ ਆਪਣੀ ਸਕੀਮ ਵਾਪਸ ਲੈਣੀ ਪਈ ਆ। ਸੋ ਮੈਂ ਸਾਰੀਆਂ ਕਿਸਾਨ ਜਥੇਬੰਦੀਆਂ ਦਾ, ਜਿਨ੍ਹਾਂ ਨੇ ਸੰਘਰਸ਼ ਕੀਤਾ ਅਤੇ ਉਹਨਾਂ ਸਾਰੇ ਕਿਸਾਨ ਵੀਰਾਂ ਨੇ ਜਿਹੜੀਆਂ ਇਹਨਾਂ ਦੀਆਂ ਇਹ ਨੀਤੀਆਂ ਦਾ ਵਿਰੋਧ ਕੀਤਾ, ਸਾਡੀ ਨੰਬਰਦਾਰ ਯੂਨੀਅਨ ਨੇ ਵੀ ਇਹਦਾ ਵਿਰੋਧ ਕੀਤਾ। ਸੋ ਇਹ ਵਿਰੋਧ ਦੇ ਕਾਰਨ ਹੀ ਸਰਕਾਰ ਨੂੰ ਇਹ ਜਿਹੜਾ ਫੈਸਲਾ ਵਾਪਸ ਲੈਣਾ ਪਿਆ। ਚੰਗੀ ਗੱਲ ਆ, ਸਰਕਾਰ ਜਿਹੜਾ ਇਹ ਫੈਸਲਾ ਲੋਕਾਂ ਤੇ ਥੋਪਦੀ ਸੀ, ਲੋਕਾਂ ਨੇ ਇਹਦਾ ਬਹੁਤ ਵਿਰੋਧ ਕੀਤਾ ਔਰ ਵਾਪਸ ਲੈਣਾ ਪਿਆ। ਸੋ ਕਿਸਾਨ ਜਥੇਬੰਦੀਆਂ ਦਾ, ਸਮੁੱਚੇ ਕਿਸਾਨ ਵੀਰਾਂ ਦਾ, ਪੰਜਾਬੀਆਂ ਨੇ ਇਕੱਤਰ ਹੋ ਕੇ ਜਿਹੜਾ ਸਰਕਾਰ ਦੇ ਖਿਲਾਫ ਵਿਰੋਧ ਕੀਤਾ ਸੀ, ਉਹ ਉਹਨਾਂ ਦੀ ਬਹੁਤ ਵੱਡੀ ਜਿੱਤ ਹੋਈ ਆ। ਸਰਕਾਰ ਨੂੰ ਅਜੇ ਵੀ ਅਸੈਂਬਲੀ ਦੇ ਵਿੱਚ ਇਹ ਜਿਹੜਾ ਮਤਾ ਪਾ ਕੇ ਇਹ ਸਕੀਮ ਨੂੰ ਰੱਦ ਕਰਨਾ ਚਾਹੀਦਾ। ਸੋ ਅਸੀਂ ਪੰਜਾਬ ਨੰਬਰਦਾਰ ਯੂਨੀਅਨ, ਜਿੱਥੇ ਸਰਕਾਰ ਨੇ ਫੈਸਲਾ ਵਾਪਸ ਲਿਆ, ਅਸੀਂ ਕਿਸਾਨਾਂ ਦੀ, ਨੰਬਰਦਾਰਾਂ ਦੀ ਔਰ ਆਮ ਲੋਕਾਂ ਦੀ ਬਹੁਤ ਵੱਡੀ ਜਿੱਤ ਆ ਜਿਹੜੀ ਉਹ ਅੱਜ ਹੋਈ ਆ। ਅਤੇ ਪੰਜਾਬ ਸਰਕਾਰ ਨੂੰ ਇੱਕ ਵਾਰ ਫਿਰ ਕਹਿਣਾ ਚਾਹੁੰਦੇ ਆ ਕਿ ਜਿਹੜੇ ਤੁਸੀਂ ਲੰਬੜਦਾਰਾਂ ਨਾਲ ਵੀ ਵਾਅਦੇ ਕੀਤੇ ਸੀ, ਉਹ ਵੀ ਜਿਹੜੇ ਜਲਦ ਪੂਰੇ ਕੀਤੇ ਜਾਣ, ਕਿਉਂਕਿ ਲੰਬੜਦਾਰਾਂ ਦੇ ਨਾਲ ਤੁਸੀਂ ਵਾਅਦੇ ਕਰਕੇ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਜਿਹੜੇ ਸਾਡੇ ਨਾਲ ਵਾਅਦੇ ਕੀਤੇ ਸੀ, ਜਿਹੜੀਆਂ ਸਾਡੀਆਂ ਮੰਗਾਂ ਪਾਈਆਂ, ਉਹ ਛੇਤੀ ਪੂਰੀਆਂ ਕੀਤੀਆਂ ਜਾਣ, ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਨੰਬਰਦਾਰ ਵੀ ਇਸੇ ਤਰ੍ਹਾਂ ਹੀ ਤੁਹਾਡਾ ਫੇਰ ਵਿਰੋਧ ਕਰਨਗੇ। ਅਸੀਂ ਕਹਿੰਦੇ ਆ ਕਿ ਸਰਕਾਰ ਦਾ ਜਿੰਨਾ ਸਮਾਂ ਰਹਿੰਦਾ, ਉਹਦੇ ਵਿੱਚ ਉਹ ਨੰਬਰਦਾਰਾਂ ਨਾਲ ਵੀ ਰਾਬਤਾ ਬਣਾ ਕੇ ਉਹਨਾਂ ਦੀਆਂ ਜਿਹੜੀਆਂ ਮੰਗਾਂ ਉਹ ਛੇਤੀ ਤੋਂ ਛੇਤੀ ਪੂਰੀਆਂ ਕਰੇ।
ਹਾਂਜੀ ਸਰ। ਸਰ, ਜਿਹੜੀ ਲੈਂਡ ਪੂਲਿੰਗ ਸਕੀਮ ਸੀਗੀ, ਉਸ ਨੂੰ ਜਿਹੜਾ ਸਰਕਾਰ ਵੱਲੋਂ ਰੱਦ ਕੀਤਾ ਗਿਆ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਮੁੱਢਲੇ ਤੌਰ ਤੇ ਹੀ ਸਕੀਮ ਗਲਤ ਸੀਗੀ, ਨਾ ਇਹਦਾ ਸਿਰ ਨਾ ਇੱਕ ਪੈਰ। ਇਹ ਤਾਂ ਇੱਕ ਲੈਂਡ ਗ੍ਰੈਬਿੰਗ ਦੀ ਇੱਕ ਸਕੀਮ ਬਣਾਈ ਹੈ। ਇਹ ਕਿਹਨੇ ਬਣਾਈ ਹੈ, ਇਹ ਆਪਾਂ ਨਾ ਹੀ ਗੱਲ ਕਰੀਏ ਤਾਂ ਚੰਗਾ ਹੈ, ਕਿਉਂਕਿ ਕੋਈ ਸੱਚਾ ਪੰਜਾਬੀ ਇੱਦਾਂ ਦੀ ਸਕੀਮ ਨਹੀਂ ਲੈ ਸਕਦਾ, ਕਿਉਂਕਿ ਉਹਨੂੰ ਪੰਜਾਬੀ ਨੂੰ ਪਤਾ ਹੋਊਗਾ ਵੀ ਜੀ ਜ਼ਮੀਨ ਨਾਲ ਪੰਜਾਬੀ ਦਾ ਕੀ ਮੋਹ ਹੈ, ਵੀ ਜਿੱਥੇ ਕਿ ਛੋਟੀਆਂ-ਛੋਟੀਆਂ ਗੱਲਾਂ ਬੰਨਿਆਂ ਪਿੱਛੇ ਕਤਲ ਹੋ ਜਾਂਦੇ ਆ, ਉੱਥੇ ਇੱਕ ਕਿੱਤਾ ਹੀ ਖਤਮ ਕਰਨਾ ਸੀ। ਇਕੱਲਾ ਇੱਕ ਕਿਸਾਨ ਨਹੀਂ ਜਾਣਾ ਸੀਗਾ, ਕਿਸਾਨ ਦੇ ਨਾਲ ਮਜ਼ਦੂਰ, ਛੋਟਾ ਡੇਅਰੀ ਫਾਰਮਰ, ਛੋਟਾ ਦੁਕਾਨਦਾਰ, ਇਹ ਉਹ ਸਭ ਨੂੰ ਅਫੈਕਟ ਕਰਨਾ ਸੀਗਾ ਵੀ ਇੱਕ ਕਿੱਤਾ ਇੱਕ ਹੋਂਦ ਹੀ ਖਤਮ ਕਰਨੀ ਸੀ। ਇਹ ਸ਼ੁਕਰ ਹੈ ਵੀ ਦਾਤੇ ਨੇ ਮਿਹਰ ਕੀਤੀ, ਇਹਨਾਂ ਨੂੰ ਸੁਮੱਤ ਬਖਸ਼ੀ ਵੀ ਇਹਨਾਂ ਨੇ ਇਹ ਪਾਲਿਸੀ ਵਾਪਸ ਲੈ ਲਈ। ਲੇਕਿਨ ਹਾਲੇ ਵੀ ਜਦ ਤੱਕ ਇਹ ਡੀ ਨੋਟੀਫਾਈ ਕੈਬਨਿਟ ਤੋਂ ਨਹੀਂ ਕਰਾਉਂਦੇ, ਤਦ ਤੱਕ ਸਾਡਾ ਸੰਘਰਸ਼ ਕਿਸਾਨੀ ਦਾ, ਲੰਬੜਦਾਰਾਂ ਦਾ ਤੇ ਬਾਕੀ ਆਮ ਪੰਜਾਬੀਆਂ ਦਾ ਚੱਲਦਾ ਰਹੂਗਾ। ਉਮੀਦ ਹੈ ਵੀ ਇਹ ਸਰਕਾਰ ਡੀ ਨੋਟੀਫਾਈ ਕਰੇ ਛੇਤੀ ਤੋਂ ਛੇਤੀ, ਤਾਂ ਇਹ ਆਪ ਸੁੱਖ ਦਾ ਸਾਹ ਤਦ ਹੀ ਲੈ ਸਕਦੇ ਆ। ਧੰਨਵਾਦ।
ਦੁਖੀ ਭੈਣ ਭਰਾਵਾਂ ਦੇ ਸੱਚੇ ਹਮਦਰਦ ਪੰਡਿਤ ਰਾਧੇ ਸ਼ਾਮ ਜੋਤਿਸ਼। ਹਰ ਸਮੱਸਿਆ ਦਾ ਸਮਾਧਾਨ ਘਰ ਬੈਠੇ ਗਰੰਟਡ ਕਰਵਾਓ। ਸਮੱਸਿਆ ਜਿਵੇਂ ਲਵ ਮੈਰਿਜ, ਕਿੱਤਾ ਕਰਾਇਆ, ਨੌਕਰੀ, ਕਾਰੋਬਾਰ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਵਿੱਚ ਪੀਆਰ ਚ ਰੁਕਾਵਟ।
ਪਹਿਲਾਂ ਮੇਰੇ ਲਵ ਮੈਰਿਜ ਨੂੰ ਲੈ ਕੇ ਕਿਤੇ ਵੀ ਕੋਈ ਕੰਮ ਨਹੀਂ ਬਣ ਰਿਹਾ ਸੀ। ਬਹੁਤ ਬਾਬਿਆਂ ਕੋਲ ਧੱਕੇ ਖਾਏ, ਕਿਤੇ ਕੋਈ ਕੰਮ ਨਹੀਂ ਬਣਿਆ। ਫਿਰ ਮੈਨੂੰ ਕਿਸੇ ਨੇ ਪੰਡਿਤ ਰਾਧੇ ਸ਼ਾਮ ਜੋਤਿਸ਼ ਬਾਰੇ ਦੱਸਿਆ ਤੇ ਅੱਜ ਦੇਖੋ, ਮੈਂ ਆਪਣੇ ਵਿਵਾਹਿਕ ਜੀਵਨ ਦੇ ਵਿੱਚ ਬਹੁਤ ਖੁਸ਼ ਹਾਂ। ਜੇਕਰ ਤੁਹਾਡੀ ਵੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੈ, ਤਾਂ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ।
ਹਰ ਜਗ੍ਹਾ ਤੋਂ ਧੋਖਾ ਖਾ ਚੁੱਕੇ ਦੁਖੀ ਭੈਣ ਭਰਾ ਇੱਕ ਵਾਰ ਜ਼ਰੂਰ ਫੋਨ ਕਰੋ। ਇਹਨਾਂ ਦਾ ਨੰਬਰ ਹੈ ਅਠਾਨਵੇਂ ਇੱਕ ਦੋ ਚਾਰ ਇੱਕ ਛੇ ਛੇ ਉਣਹੱਤਰ।